ਤੁਸਾਂ ਇੱਕ ਪੰਜਾਬੀ ਦੀ ਕਹਾਵਤ ਤਾਂ ਸੁਣੀ ਹੋਵੇਗੀ, ਭਾਵੇਂ ਕਾਂ ਹੱਥ ਸੁਨੇਹਾ ਭੇਜੇ ਮੈਂ ਆ ਜਾਵਾਂਗਾ। ਇਹ ਕਹਾਵਤ ਸੱਚ ਕਰਵਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਦ ਇੱਕ ਅਧਿਆਪਕ ਨੇ ਆਪਣੇ ਸਕੂਲ ਦੇ ਵਿੱਚ ਗੰਦਲੇ ਪਾਣੀ ਦੀ ਇੱਕ ਪੋਸਟ ਪਾਈ ਤਾਂ ਉਸ ਤੋਂ ਬਾਅਦ ਪੰਦਰਾਂ ਘੰਟਿਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਣੀ ਅਤੇ ਬੱਚਿਆਂ ਦੇ ਖਾਣ ਪੀਣ ਦੀਆਂ ਵਸਤਾਂ ਲੈ ਕੇ ਸਕੂਲ ਵਿੱਚ ਪਹੁੰਚ ਗਏ। ਇਹ ਗੱਲ ਹੈ ਅਜਨਾਲਾ ਦੇ ਪਿੰਡ ਹਰੜ ਕਲਾਂ ਅਤੇ ਲੱਖੋਵਾਲ ਦੀ, ਜਿੱਥੇ ਪਿਛਲੇ ਕਾਫੀ ਦਿਨਾਂ ਤੋਂ ਹੜ੍ਹਾਂ ਦਾ ਪਾਣੀ ਖੜਾ ਰਹਿਣ ਕਰਕੇ ਧਰਤੀ ਹੇਠਲਾ ਮੰਡ ਦਾ ਪਾਣੀ ਗੰਦਲਾ ਹੋ ਗਿਆ ਤੇ ਬੱਚੇ ਗੰਦਲਾ ਪਾਣੀ ਪੀਣ ਲਈ ਮਜਬੂਰ ਸਨ, ਜਿਸ ਨਾਲ ਉਹਨਾਂ ਦੇ ਪੇਟ ਖਰਾਬ ਹੋਣ ਅਤੇ ਹੋਰ ਬਿਮਾਰੀਆਂ ਲੱਗਣ ਦਾ ਡਰ ਅਧਿਆਪਕਾਂ ਨੂੰ ਸਤਾ ਰਿਹਾ ਸੀ। ਜਿਸ ਤੇ ਇੱਕ ਅਧਿਆਪਕ ਸਤਨਾਮ ਸਿੰਘ ਜੱਸੜ ਵੱਲੋਂ Facebook ਤੇ ਪੋਸਟ ਪਾਈ ਗਈ ਕਿ ਉਹਨਾਂ ਦੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਪੀਣ ਵਾਲੇ ਸਾਫ਼ ਪਾਣੀ ਦੀ ਵਿਵਸਥਾ ਨਹੀਂ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਣੀ ਅਤੇ ਬੱਚਿਆਂ ਦੇ ਖਾਣ ਪੀਣ ਦੇ ਲਈ ਬਿਸਕਿਟ, ਚਿਪਸ ਭੇਜੇ ਗਏ।
ਮੇਰਾ ਨਾਮ ਸਤਨਾਮ ਸਿੰਘ ਜੀ, ਮੈਂ incharge government middle school Harar Kalan. ਮੈਂ ਕੱਲ ਪੋਸਟ ਪਾਈ ਵੀ ਸਾਡੇ ਸਕੂਲ ਤੇ ਜਿਹੜੇ ਹੋਰ ਹੜ੍ਹ ਪੀੜਤ ਸਕੂਲ ਨੇ, ਉਹਨਾਂ ਨੇ ਬੱਚਿਆਂ ਨੂੰ ਪਾਣੀ ਦੀ ਬਹੁਤ, ਪੀਣ ਵਾਲੇ ਪਾਣੀ ਦੀ ਬਹੁਤ ਪ੍ਰੋਬਲਮ ਹੈ, ਕਿ ਜਿਹੜੇ ਪਾਣੀ ਆ ਧਰਤੀ ਹੇਠਲਾ ਖਰਾਬ ਹੋ ਚੁੱਕਿਆ, ਈਵਨ ਕਿ ਜਿਹੜਾ ਸਪਲਾਈ ਦਾ ਪਾਣੀ ਆ ਰਿਹਾ ਉਹ ਵੀ ਪਾਣੀ ਪੀਣ ਯੋਗ ਨਹੀਂ ਹੈਗਾ।
ਕਾਰਨ ਕੀ ਰਿਹਾ ਪਾਣੀ ਖਰਾਬ ਹੋਣ ਦਾ?
ਪਾਣੀ ਜਿਹੜਾ ਜ਼ਿਆਦਾ ਦਿਨ ਪਾਣੀ ਖੜਾ ਰਿਹਾ, ਜਗ੍ਹਾ ਜਿੱਥੇ ਖੜੇ ਆ ਇੱਥੇ ਪੰਜ ਫੁੱਟ ਪਾਣੀ ਖੜਾ ਰਿਹਾ ਜੀ, ਸਾਰੇ ਇਲਾਕੇ 'ਚ ਪਾਣੀ ਖੜਾ ਰਿਹਾ, ਜਿਹਦੇ ਕਰਕੇ ਜਿਹੜੀਆਂ ਸ਼ੁੱਧੀਆਂ ਨੇ ਘੁਲ ਕੇ ਥੱਲੇ ਚਲ ਗਈਆਂ ਨੇ ਤੇ ਜਿਹੜਾ ਪਾਣੀ ਆ ਉਹ ਪੀਣ ਯੋਗ ਨਹੀਂ ਰਿਹਾ। ਜੇ ਬੱਚੇ ਪੀ ਵੀ ਲੈਣ ਤੇ ਉਹ ਜਿਹੜੇ ਆ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋਣਗੇ। ਅਸੀਂ ਕੋਸ਼ਿਸ਼ ਕੀਤੀ ਵੀ ਬੱਚੇ ਜਿਹੜੇ ਆ ਨਾ ਪਾਣੀ ਪੀਣ, ਪਰ ਅਸੀਂ ਸੋਚਿਆ ਵੀ ਅਸੀਂ ਜਿਹੜੇ ਆ ਨਾਲ ਮਦਦ ਲਈਏ ਸਮਾਜ ਕੋਲੋਂ, ਸੰਸਥਾਵਾਂ ਕੋਲੋਂ। ਤੇ ਕੱਲ ਮੈਂ ਪੋਸਟ ਪਾਈ ਸੀ Facebook ਦੇ ਉੱਤੇ, ਤੇ ਉਹਦੇ ਉੱਤੇ ਜਿਹੜੇ ਆ ਮੈਨੇਜਰ ਸਾਹਿਬ ਜਿਹੜੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਜਿਹੜਾ ਮੈਨੂੰ ਮੈਸੇਜ ਕੀਤਾ ਵੀ ਅਸੀਂ ਜਿਹੜੇ ਆ ਕੱਲ ਤੁਹਾਡੇ ਕੋਲ ਪਾਣੀ ਲੈ ਕੇ ਪਹੁੰਚ ਰਹੇ ਆ, ਤੇ ਉਹ ਅੱਜ ਪਹੁੰਚ ਰਹੇ। ਕੱਲ ਪੋਸਟ ਪਾਈ ਆ ਤੇ ਅੱਜ ਉਹ ਜਿਹੜੇ ਪਾਣੀ ਲੈ ਕੇ ਪਹੁੰਚ ਗਏ ਆ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਪੱਤਰਕਾਰ ਭਾਈਚਾਰਾ ਢਿੱਲੋਂ ਜੀ ਆ, ਇਹਨਾਂ ਨੇ ਗਾਂਹ ਜਿਹੜਾ ਮੈਸੇਜ ਕਨਵੇ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜਿਹੜਾ ਉਹ ਪਾਣੀ ਲੈ ਕੇ ਤੇ ਹੋਰ ਜਿਹੜੀ ਖਾਣ ਵਾਲੀ ਸਮੱਗਰੀ ਲੈ ਕੇ ਆ ਗਵਰਨਮੈਂਟ ਮਿਡਲ ਸਕੂਲ ਹਰੜ ਕਲਾਂ ਤੇ ਗਵਰਨਮੈਂਟ ਐਲੀਮੈਂਟਰੀ ਸਕੂਲ ਹਰੜ ਕਲਾਂ ਵਿੱਚ ਪਹੁੰਚ ਗਏ ਆ। ਧੰਨਵਾਦ।
ਧੰਨਵਾਦੀ ਹਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਨਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦੇ। ਤੇ ਸਾਡੇ ਸਕੂਲਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਸੀ, ਕਿਉਂਕਿ ਹੜ੍ਹ ਦਾ ਪਾਣੀ ਆਉਣ ਕਰਕੇ ਨਾ ਬੋਰ ਜਿਹੜੇ ਆ ਉਹ ਪਾਣੀ ਵਾਲੇ ਖਰਾਬ ਹੋ ਗਏ ਸੀ, ਪਾਣੀ ਜਿਹੜਾ ਸਾਫ਼ ਨਹੀਂ ਆ ਰਿਹਾ। ਤੇ ਉਹਦੇ ਕਰਕੇ ਫਿਰ ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗਾ ਵੀ ਇਹ ਪਾਣੀ ਦੀ ਸਮੱਸਿਆ ਸਕੂਲਾਂ ਦੇ ਵਿੱਚ ਆ ਰਹੀ ਆ, ਤੇ ਅੱਜ ਉਹਨਾਂ ਦੇ ਮੈਨੇਜਰ ਰੂਬੀ ਜੀ ਜਿਹੜੇ ਆ ਉਹ ਬੱਚਿਆਂ ਵਾਸਤੇ ਪਾਣੀ ਲੈ ਕੇ ਆਏ ਨੇ, ਨਾਲ ਕੁਝ ਉਹਨਾਂ ਦੇ ਬੱਚਿਆਂ ਦੇ ਖਾਣ ਪੀਣ ਦੀ ਸਮੱਗਰੀ ਲੈ ਕੇ ਆਏ ਨੇ, ਜਿਹਦੇ ਅਸੀਂ ਜਿਹੜੇ ਆ ਬਹੁਤ ਧੰਨਵਾਦੀ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸਾਰਾ ਉਪਰਾਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮੁੱਖ ਸਕੱਤਰ ਸਾਡੇ ਕੁਲਵੰਤ ਸਿੰਘ ਮੰਨਨ ਸਾਹਿਬ, ਸਕੱਤਰ ਸਾਹਿਬ ਮੈਨੇਜਰ ਦਰਬਾਰ ਸਾਹਿਬ ਭਗਵੰਤ ਸਿੰਘ ਜੀ, ਅਸੀਂ ਸਾਰਿਆਂ ਨੇ ਜਿਹੜਾ ਵਾ ਅੱਜ ਅਜਨਾਲਾ ਜਿਹੜਾ ਵਾ ਇਲਾਕੇ ਦੇ ਵਿੱਚ ਜਿਹੜਾ ਪਿਛਲੇ ਦਿਨੀ ਪਾਣੀ ਆਇਆ, ਅਸੀਂ ਖਾਸ ਕਰਕੇ ਇੱਕ ਸਕੂਲਾਂ ਵੱਲੋਂ ਪੋਸਟ ਪਾਣੀ ਪਾਈ ਗਈ ਸੀ ਪਿਛਲੇ ਦਿਨੀ ਕਿ ਪਾਣੀ ਦੀ ਬੜੀ ਕਿੱਲਤ ਹੈ ਬੱਚਿਆਂ ਦੇ ਸਕੂਲਾਂ ਵਾਸਤੇ, ਪਾਣੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਇਹ ਫਰਜ਼ ਸਮਝਦਿਆਂ ਜਿਹੜਾ ਵਾ ਸਿੱਧੇ ਤੌਰ ਤੇ ਸਾਡੇ ਜਿਹੜੇ ਆ ਹਲਕਾ ਮੈਂਬਰ ਆ ਜੋਤ ਸਿੰਘ ਸਮਰਾ ਤੇ ਮਸ਼ੋਵਾ ਸਾਹਿਬ ਸੰਪਰਕ ਕਰਕੇ ਜਿਹੜੇ ਪ੍ਰਭਾਵਿਤ ਸਕੂਲ ਆ, ਸਰਕਾਰੀ ਸਕੂਲ ਆ, ਗਰੀਬ ਬੱਚੇ ਪੜ੍ਹਦੇ ਆ, ਉਹਨਾਂ ਵਾਸਤੇ ਅਸੀਂ ਸੇਵਾ ਵਾ, ਇਹ ਕੋਈ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਇਹ ਸੇਵਾ ਹੀ ਕਰਨ ਬੱਚਿਆਂ ਦੀ ਆਏ ਆ, ਸਟਾਫ ਦੀ ਕਰਨ ਆਏ ਆ। ਵੀ ਜੋ ਵੀ ਹਾਲਾਤ ਬਣੇ ਸੀ ਇੱਥੇ ਪਿਛਲੇ ਦਿਨੀ, ਉਹਦੇ ਤੇ ਅਸੀਂ ਥੋੜ੍ਹਾ ਬਹੁਤਾ ਆਪਣਾ ਹਿੱਸਾ ਪਾਈਏ। ਅੱਜ ਜਿਹੜਾ ਵਾ ਅਸੀਂ ਹਰੜ ਕਲਾਂ ਦੇ ਦੋ ਸਕੂਲ ਆ ਸਰਕਾਰੀ ਔਰ ਇਹ ਲੱਖੋਵਾਲ ਦੇ ਜਿਹੜੇ ਆ ਦੋ ਸਕੂਲ ਆ ਸਰਕਾਰੀ, ਇੱਥੇ ਜਿਹੜਾ ਅਸੀਂ ਪਾਣੀ ਲੈ ਕੇ ਆਏ ਆ ਬੱਚਿਆਂ ਵਾਸਤੇ, ਹੋਰ ਖਾਣ ਦਾ ਸਮਾਨ ਆ, ਬਿਸਕੁਟ ਆ ਜਿਹਦੇ ਵਿੱਚ ਚਿਪਸ ਆ, ਹੋਰ ਰਸ ਆ, ਇਹ ਅਸੀਂ ਸੇਵਾ ਕਰ ਚੱਲੇ ਆ। ਤੇ ਅਸੀਂ ਹੋਰ ਵੀ ਅਗਾਂਹ ਇਹਨਾਂ ਨੂੰ ਟੀਚਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਆ ਕਿ ਜੇ ਤੁਹਾਨੂੰ ਹੋਰ ਵੀ ਅੱਗੇ ਕੋਈ ਚੀਜ਼ ਕਿਸੇ ਚੀਜ਼ ਦੀ ਲੋੜ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਰਬਾਰ ਸਾਹਿਬ ਵੱਲੋਂ ਉਹ ਤੁਹਾਨੂੰ ਜਿਹੜਾ ਵਾ ਇੱਕ ਅੱਧੇ ਦਿਨ ਦੇ ਵਿੱਚ ਹੀ ਜਦੋਂ ਤੁਹਾਨੂੰ ਹੁਣ ਦੱਸੋਗੇ ਪੁੱਜਦਿਆ ਕਰ ਦਾਂਗੇ, ਜਿੰਨਾ ਚਿਰ ਪਾਣੀ ਦਾ ਲੈਵਲ ਜਿਹੜਾ ਸਹੀ ਨਹੀਂ ਹੁੰਦਾ।
ਗੱਲ ਜੀ, ਅੱਜ ਲੱਖੋਵਾਲ ਸਕੂਲ ਵਿੱਚ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਮੈਂਬਰ ਸਾਡੇ ਕੋਲ ਆਏ ਨੇ, ਜੋ ਕਿ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਹੜ੍ਹ ਪ੍ਰਭਾਵਿਤ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ ਬੱਚੇ ਤੇ ਇੱਥੋਂ ਦੇ ਰਹਿਣ ਵਾਲੇ ਨਿਵਾਸੀ ਪਾਣੀ ਨਾਲ ਗ੍ਰਸਤ, ਉਹਨਾਂ ਦੇ ਪੇਟ ਦੇ ਨਾਲ ਪ੍ਰੋਬਲਮਸ ਬਹੁਤ ਜ਼ਿਆਦਾ ਹੋ ਰਹੀਆਂ ਸੀ, ਤੇ ਸਾਡੀ ਬੇਨਤੀ ਤੇ ਪਾਣੀ, ਰਸਦ ਪਾਣੀ, ਸਾਰਾ ਸਮਾਨ ਲੈ ਕੇ ਆਏ ਤੇ ਬੱਚਿਆਂ ਨੂੰ ਵੰਡਿਆ ਆ, ਤੇ ਜਿਸ ਕਰਕੇ ਚਲੋ ਅਸੀਂ ਇਹਨਾਂ ਦੇ ਬਹੁਤ ਬਹੁਤ ਆਭਾਰੀ ਹਾਂ ਤੇ ਐਸ ਜੀ ਪੀ ਸੀ ਦਾ ਕੋਟੀ ਕੋਟੀ ਧੰਨਵਾਦ।
ਤੁਸਾਂ ਇੱਕ ਪੰਜਾਬੀ ਦੀ ਕਹਾਵਤ ਤਾਂ ਸੁਣੀ ਹੋਵੇਗੀ, ਭਾਵੇਂ ਕਾਂ ਹੱਥ ਸੁਨੇਹਾ ਭੇਜੇ ਮੈਂ ਆ ਜਾਵਾਂਗਾ। ਇਹ ਕਹਾਵਤ ਸੱਚ ਕਰਵਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਜਦ ਇੱਕ ਅਧਿਆਪਕ ਨੇ ਆਪਣੇ ਸਕੂਲ ਦੇ ਵਿੱਚ ਗੰਦਲੇ ਪਾਣੀ ਦੀ ਇੱਕ ਪੋਸਟ ਪਾਈ ਤਾਂ ਉਸ ਤੋਂ ਬਾਅਦ ਪੰਦਰਾਂ ਘੰਟਿਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਣੀ ਅਤੇ ਬੱਚਿਆਂ ਦੇ ਖਾਣ ਪੀਣ ਦੀਆਂ ਵਸਤਾਂ ਲੈ ਕੇ ਸਕੂਲ ਵਿੱਚ ਪਹੁੰਚ ਗਏ। ਇਹ ਗੱਲ ਹੈ ਅਜਨਾਲਾ ਦੇ ਪਿੰਡ ਹਰੜ ਕਲਾਂ ਅਤੇ ਲੱਖੋਵਾਲ ਦੀ, ਜਿੱਥੇ ਪਿਛਲੇ ਕਾਫੀ ਦਿਨਾਂ ਤੋਂ ਹੜ੍ਹਾਂ ਦਾ ਪਾਣੀ ਖੜਾ ਰਹਿਣ ਕਰਕੇ ਧਰਤੀ ਹੇਠਲਾ ਮੰਡ ਦਾ ਪਾਣੀ ਗੰਦਲਾ ਹੋ ਗਿਆ ਤੇ ਬੱਚੇ ਗੰਦਲਾ ਪਾਣੀ ਪੀਣ ਲਈ ਮਜਬੂਰ ਸਨ, ਜਿਸ ਨਾਲ ਉਹਨਾਂ ਦੇ ਪੇਟ ਖਰਾਬ ਹੋਣ ਅਤੇ ਹੋਰ ਬਿਮਾਰੀਆਂ ਲੱਗਣ ਦਾ ਡਰ ਅਧਿਆਪਕਾਂ ਨੂੰ ਸਤਾ ਰਿਹਾ ਸੀ।
ਜਿਸ ਤੇ ਇੱਕ ਅਧਿਆਪਕ ਸਤਨਾਮ ਸਿੰਘ ਜੱਸੜ ਵੱਲੋਂ Facebook ਤੇ ਪੋਸਟ ਪਾਈ ਗਈ ਕਿ ਉਹਨਾਂ ਦੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਪੀਣ ਵਾਲੇ ਸਾਫ਼ ਪਾਣੀ ਦੀ ਵਿਵਸਥਾ ਨਹੀਂ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਣੀ ਅਤੇ ਬੱਚਿਆਂ ਦੇ ਖਾਣ ਪੀਣ ਦੇ ਲਈ ਬਿਸਕਿਟ, ਚਿਪਸ ਭੇਜੇ ਗਏ।
ਮੇਰਾ ਨਾਮ ਸਤਨਾਮ ਸਿੰਘ ਜੀ, ਮੈਂ incharge government middle school Harar Kalan. ਮੈਂ ਕੱਲ ਪੋਸਟ ਪਾਈ ਵੀ ਸਾਡੇ ਸਕੂਲ ਤੇ ਜਿਹੜੇ ਹੋਰ ਹੜ੍ਹ ਪੀੜਤ ਸਕੂਲ ਨੇ, ਉਹਨਾਂ ਨੇ ਬੱਚਿਆਂ ਨੂੰ ਪਾਣੀ ਦੀ ਬਹੁਤ, ਪੀਣ ਵਾਲੇ ਪਾਣੀ ਦੀ ਬਹੁਤ ਪ੍ਰੋਬਲਮ ਹੈ, ਕਿ ਜਿਹੜੇ ਪਾਣੀ ਆ ਧਰਤੀ ਹੇਠਲਾ ਖਰਾਬ ਹੋ ਚੁੱਕਿਆ, ਈਵਨ ਕਿ ਜਿਹੜਾ ਸਪਲਾਈ ਦਾ ਪਾਣੀ ਆ ਰਿਹਾ ਉਹ ਵੀ ਪਾਣੀ ਪੀਣ ਯੋਗ ਨਹੀਂ ਹੈਗਾ।
ਕਾਰਨ ਕੀ ਰਿਹਾ ਪਾਣੀ ਖਰਾਬ ਹੋਣ ਦਾ?
ਪਾਣੀ ਜਿਹੜਾ ਜ਼ਿਆਦਾ ਦਿਨ ਪਾਣੀ ਖੜਾ ਰਿਹਾ, ਜਗ੍ਹਾ ਜਿੱਥੇ ਖੜੇ ਆ ਇੱਥੇ ਪੰਜ ਫੁੱਟ ਪਾਣੀ ਖੜਾ ਰਿਹਾ ਜੀ, ਸਾਰੇ ਇਲਾਕੇ 'ਚ ਪਾਣੀ ਖੜਾ ਰਿਹਾ, ਜਿਹਦੇ ਕਰਕੇ ਜਿਹੜੀਆਂ ਸ਼ੁੱਧੀਆਂ ਨੇ ਘੁਲ ਕੇ ਥੱਲੇ ਚਲ ਗਈਆਂ ਨੇ ਤੇ ਜਿਹੜਾ ਪਾਣੀ ਆ ਉਹ ਪੀਣ ਯੋਗ ਨਹੀਂ ਰਿਹਾ। ਜੇ ਬੱਚੇ ਪੀ ਵੀ ਲੈਣ ਤੇ ਉਹ ਜਿਹੜੇ ਆ ਬਿਮਾਰੀਆਂ ਨੂੰ ਸੱਦਾ ਦੇ ਰਹੇ ਹੋਣਗੇ। ਅਸੀਂ ਕੋਸ਼ਿਸ਼ ਕੀਤੀ ਵੀ ਬੱਚੇ ਜਿਹੜੇ ਆ ਨਾ ਪਾਣੀ ਪੀਣ, ਪਰ ਅਸੀਂ ਸੋਚਿਆ ਵੀ ਅਸੀਂ ਜਿਹੜੇ ਆ ਨਾਲ ਮਦਦ ਲਈਏ ਸਮਾਜ ਕੋਲੋਂ, ਸੰਸਥਾਵਾਂ ਕੋਲੋਂ। ਤੇ ਕੱਲ ਮੈਂ ਪੋਸਟ ਪਾਈ ਸੀ Facebook ਦੇ ਉੱਤੇ, ਤੇ ਉਹਦੇ ਉੱਤੇ ਜਿਹੜੇ ਆ ਮੈਨੇਜਰ ਸਾਹਿਬ ਜਿਹੜੇ ਆ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੇ ਜਿਹੜਾ ਮੈਨੂੰ ਮੈਸੇਜ ਕੀਤਾ ਵੀ ਅਸੀਂ ਜਿਹੜੇ ਆ ਕੱਲ ਤੁਹਾਡੇ ਕੋਲ ਪਾਣੀ ਲੈ ਕੇ ਪਹੁੰਚ ਰਹੇ ਆ, ਤੇ ਉਹ ਅੱਜ ਪਹੁੰਚ ਰਹੇ। ਕੱਲ ਪੋਸਟ ਪਾਈ ਆ ਤੇ ਅੱਜ ਉਹ ਜਿਹੜੇ ਪਾਣੀ ਲੈ ਕੇ ਪਹੁੰਚ ਗਏ ਆ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸ਼੍ਰੋਮਣੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਪੱਤਰਕਾਰ ਭਾਈਚਾਰਾ ਢਿੱਲੋਂ ਜੀ ਆ, ਇਹਨਾਂ ਨੇ ਗਾਂਹ ਜਿਹੜਾ ਮੈਸੇਜ ਕਨਵੇ ਕੀਤਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਜਿਹੜਾ ਉਹ ਪਾਣੀ ਲੈ ਕੇ ਤੇ ਹੋਰ ਜਿਹੜੀ ਖਾਣ ਵਾਲੀ ਸਮੱਗਰੀ ਲੈ ਕੇ ਆ ਗਵਰਨਮੈਂਟ ਮਿਡਲ ਸਕੂਲ ਹਰੜ ਕਲਾਂ ਤੇ ਗਵਰਨਮੈਂਟ ਐਲੀਮੈਂਟਰੀ ਸਕੂਲ ਹਰੜ ਕਲਾਂ ਵਿੱਚ ਪਹੁੰਚ ਗਏ ਆ। ਧੰਨਵਾਦ।
ਧੰਨਵਾਦੀ ਹਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਨਾਂ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਦੇ। ਤੇ ਸਾਡੇ ਸਕੂਲਾਂ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਸੀ, ਕਿਉਂਕਿ ਹੜ੍ਹ ਦਾ ਪਾਣੀ ਆਉਣ ਕਰਕੇ ਨਾ ਬੋਰ ਜਿਹੜੇ ਆ ਉਹ ਪਾਣੀ ਵਾਲੇ ਖਰਾਬ ਹੋ ਗਏ ਸੀ, ਪਾਣੀ ਜਿਹੜਾ ਸਾਫ਼ ਨਹੀਂ ਆ ਰਿਹਾ। ਤੇ ਉਹਦੇ ਕਰਕੇ ਫਿਰ ਸ਼੍ਰੋਮਣੀ ਕਮੇਟੀ ਨੂੰ ਪਤਾ ਲੱਗਾ ਵੀ ਇਹ ਪਾਣੀ ਦੀ ਸਮੱਸਿਆ ਸਕੂਲਾਂ ਦੇ ਵਿੱਚ ਆ ਰਹੀ ਹੈ। ਤੇ ਅੱਜ ਉਹਨਾਂ ਦੇ ਮੈਨੇਜਰ ਰੂਬੀ ਜੀ ਜਿਹੜੇ ਆ ਉਹ ਬੱਚਿਆਂ ਵਾਸਤੇ ਪਾਣੀ ਲੈ ਕੇ ਆਏ ਨੇ, ਨਾਲ ਕੁਝ ਉਹਨਾਂ ਦੇ ਬੱਚਿਆਂ ਦੇ ਖਾਣ ਪੀਣ ਦੀ ਸਮੱਗਰੀ ਲੈ ਕੇ ਆਏ ਨੇ, ਜਿਹਦੇ ਅਸੀਂ ਜਿਹੜੇ ਆ ਬਹੁਤ ਧੰਨਵਾਦੀ ਹਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸਾਰਾ ਉਪਰਾਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ ਮਾਨਯੋਗ ਪ੍ਰਧਾਨ ਸਾਹਿਬ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮੁੱਖ ਸਕੱਤਰ ਸਾਡੇ ਕੁਲਵੰਤ ਸਿੰਘ ਮੰਨਣ ਸਾਹਿਬ, ਸਕੱਤਰ ਸਾਹਿਬ ਮੈਨੇਜਰ ਦਰਬਾਰ ਸਾਹਿਬ ਭਗਵੰਤ ਸਿੰਘ ਜੀ, ਅਸੀਂ ਸਾਰਿਆਂ ਨੇ ਜਿਹੜਾ ਵਾ ਅੱਜ ਅਜਨਾਲਾ ਜਿਹੜਾ ਵਾ ਇਲਾਕੇ ਦੇ ਵਿੱਚ ਜਿਹੜਾ ਪਿਛਲੇ ਦਿਨੀ ਪਾਣੀ ਆਇਆ, ਅਸੀਂ ਖਾਸ ਕਰਕੇ ਇੱਕ ਸਕੂਲਾਂ ਵੱਲੋਂ ਪੋਸਟ ਪਾਣੀ ਪਾਈ ਗਈ ਸੀ ਪਿਛਲੇ ਦਿਨੀ ਕਿ ਪਾਣੀ ਦੀ ਬੜੀ ਕਿੱਲਤ ਹੈ ਬੱਚਿਆਂ ਦੇ ਸਕੂਲਾਂ ਵਾਸਤੇ, ਪਾਣੀ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਇਹ ਫਰਜ਼ ਸਮਝਦਿਆਂ ਜਿਹੜਾ ਵਾ ਸਿੱਧੇ ਤੌਰ ਤੇ ਸਾਡੇ ਜਿਹੜੇ ਆ ਹਲਕਾ ਮੈਂਬਰ ਆ ਜੋਤ ਸਿੰਘ ਸਮਰਾ ਤੇ ਮਸ਼ੋਵਾ ਸਾਹਿਬ, ਸੰਪਰਕ ਕਰਕੇ ਜਿਹੜੇ ਪ੍ਰਭਾਵਿਤ ਸਕੂਲ ਹੈ, ਸਰਕਾਰੀ ਸਕੂਲ ਹੈ, ਗਰੀਬ ਬੱਚੇ ਪੜ੍ਹਦੇ ਆ, ਉਹਨਾਂ ਵਾਸਤੇ ਅਸੀਂ ਸੇਵਾ ਵਾ, ਇਹ ਕੋਈ ਅਸੀਂ ਕੋਈ ਅਹਿਸਾਨ ਨਹੀਂ ਕੀਤਾ, ਇਹ ਸੇਵਾ ਹੀ ਕਰਨ ਬੱਚਿਆਂ ਦੀ ਆਏ ਹਾਂ, ਸਟਾਫ ਦੀ ਕਰਨ ਆਏ ਹਾਂ। ਵੀ ਜੋ ਵੀ ਹਾਲਾਤ ਬਣੇ ਸੀ ਇੱਥੇ ਪਿਛਲੇ ਦਿਨੀ, ਉਹਦੇ ਤੇ ਅਸੀਂ ਥੋੜ੍ਹਾ ਬਹੁਤਾ ਆਪਣਾ ਹਿੱਸਾ ਪਾਈਏ। ਅੱਜ ਜਿਹੜਾ ਵਾ ਅਸੀਂ ਹਰੜ ਕਲਾਂ ਦੇ ਦੋ ਸਕੂਲ ਆ ਸਰਕਾਰੀ ਔਰ ਇਹ ਲੱਖੋਵਾਲ ਦੇ ਜਿਹੜੇ ਆ ਦੋ ਸਕੂਲ ਆ ਸਰਕਾਰੀ, ਇੱਥੇ ਜਿਹੜਾ ਅਸੀਂ ਪਾਣੀ ਲੈ ਕੇ ਆਏ ਆ ਬੱਚਿਆਂ ਵਾਸਤੇ, ਹੋਰ ਖਾਣ ਦਾ ਸਮਾਨ ਹੈ, ਬਿਸਕੁਟ ਆ ਜਿਹਦੇ ਵਿੱਚ ਚਿਪਸ ਆ, ਹੋਰ ਰਸ ਆ, ਇਹ ਅਸੀਂ ਸੇਵਾ ਕਰ ਚੱਲੇ ਆ। ਤੇ ਅਸੀਂ ਹੋਰ ਵੀ ਅਗਾਂਹ ਇਹਨਾਂ ਨੂੰ ਟੀਚਰ ਸਾਹਿਬਾਨਾਂ ਨੂੰ ਬੇਨਤੀ ਕੀਤੀ ਆ ਕਿ ਜੇ ਤੁਹਾਨੂੰ ਹੋਰ ਵੀ ਅੱਗੇ ਕੋਈ ਚੀਜ਼ ਕਿਸੇ ਚੀਜ਼ ਦੀ ਲੋੜ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਰਬਾਰ ਸਾਹਿਬ ਵੱਲੋਂ ਉਹ ਤੁਹਾਨੂੰ ਜਿਹੜਾ ਵਾ ਇੱਕ ਅੱਧੇ ਦਿਨ ਦੇ ਵਿੱਚ ਹੀ ਜਦੋਂ ਤੁਹਾਨੂੰ ਹੁਣ ਦੱਸੋਗੇ ਪੁੱਜਦਿਆ ਕਰ ਦਾਂਗੇ, ਜਿੰਨਾ ਚਿਰ ਪਾਣੀ ਦਾ ਲੈਵਲ ਜਿਹੜਾ ਸਹੀ ਨਹੀਂ ਹੁੰਦਾ।
ਗੱਲ ਜੀ, ਅੱਜ ਲੱਖੋਵਾਲ ਸਕੂਲ ਵਿੱਚ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਮੈਂਬਰ ਸਾਡੇ ਕੋਲ ਆਏ ਨੇ, ਜੋ ਕਿ ਅਸੀਂ ਬੇਨਤੀ ਕੀਤੀ ਸੀ ਕਿ ਸਾਡਾ ਹੜ੍ਹ ਪ੍ਰਭਾਵਿਤ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ ਬੱਚੇ ਤੇ ਇੱਥੋਂ ਦੇ ਰਹਿਣ ਵਾਲੇ ਨਿਵਾਸੀ ਪਾਣੀ ਨਾਲ ਗ੍ਰਸਤ, ਉਹਨਾਂ ਦੇ ਪੇਟ ਦੇ ਨਾਲ ਪ੍ਰੋਬਲਮਸ ਬਹੁਤ ਜ਼ਿਆਦਾ ਹੋ ਰਹੀਆਂ ਸੀ ਤੇ ਸਾਡੀ ਬੇਨਤੀ ਤੇ ਪਾਣੀ, ਰਸਦ ਪਾਣੀ ਸਾਰਾ ਸਮਾਨ ਲੈ ਕੇ ਆਏ ਤੇ ਬੱਚਿਆਂ ਨੂੰ ਵੰਡਿਆ ਆ, ਤੇ ਜਿਸ ਕਰਕੇ ਚਲੋ ਅਸੀਂ ਇਹਨਾਂ ਦੇ ਬਹੁਤ ਬਹੁਤ ਆਭਾਰੀ ਹਾਂ ਤੇ ਐਸ ਜੀ ਪੀ ਸੀ ਦਾ ਕੋਟੀ ਕੋਟੀ ਧੰਨਵਾਦ।
ਤੁਸਾਂ ਇੱਕ ਪੰਜਾਬੀ ਦੀ ਕਹਾਵਤ ਤਾਂ ਸੁਣੀ ਹੋਵੇਗੀ, ਭਾਵੇਂ ਕਾਂ ਹੱਥ ਸੁਨੇਹਾ ਭੇਜੇ ਮੈਂ ਆ ਜਾਵਾਂਗਾ। ਇਹ ਕਹਾਵਤ ਸੱਚ ਕਰਵਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਦ ਇੱਕ ਅਧਿਆਪਕ ਨੇ ਆਪਣੇ ਸਕੂਲ ਦੇ ਵਿੱਚ ਗੰਦਲੇ ਪਾਣੀ ਦੀ ਇੱਕ ਪੋਸਟ ਪਾਈ ਤਾਂ ਉਸ ਤੋਂ ਬਾਅਦ ਪੰਦਰਾਂ ਘੰਟਿਆਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਣੀ ਅਤੇ ਬੱਚਿਆਂ ਦੇ ਖਾਣ ਪੀਣ ਦੀਆਂ ਵਸਤਾਂ ਲੈ ਕੇ ਸਕੂਲ ਵਿੱਚ ਪਹੁੰਚ ਗਏ। ਇਹ ਗੱਲ ਹੈ ਅਜਨਾਲਾ ਦੇ ਪਿੰਡ ਹਰੜ ਕਲਾਂ ਅਤੇ ਲੱਖੋਵਾਲ ਦੀ, ਜਿੱਥੇ ਪਿਛਲੇ ਕਾਫੀ ਦਿਨਾਂ ਤੋਂ ਹੜ੍ਹਾਂ ਦਾ ਪਾਣੀ ਖੜਾ ਰਹਿਣ ਕਰਕੇ ਧਰਤੀ ਹੇਠਲਾ ਮੰਡ ਦਾ ਪਾਣੀ ਗੰਦਲਾ ਹੋ ਗਿਆ ਤੇ ਬੱਚੇ ਗੰਦਲਾ ਪਾਣੀ ਪੀਣ ਲਈ ਮਜਬੂਰ ਸਨ, ਜਿਸ ਨਾਲ ਉਹਨਾਂ ਦੇ ਪੇਟ ਖਰਾਬ ਹੋਣ ਅਤੇ ਹੋਰ ਬਿਮਾਰੀਆਂ ਲੱਗਣ ਦਾ ਡਰ ਅਧਿਆਪਕਾਂ ਨੂੰ ਸਤਾ ਰਿਹਾ ਸੀ। ਜਿਸ ਤੇ ਇੱਕ ਅਧਿਆਪਕ ਸਤਨਾਮ ਸਿੰਘ ਜੱਸੜ ਵੱਲੋਂ Facebook ਤੇ ਪੋਸਟ ਪਾਈ ਗਈ ਕਿ ਉਹਨਾਂ ਦੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਪੀਣ ਵਾਲੇ ਸਾਫ਼ ਪਾਣੀ ਦੀ ਵਿਵਸਥਾ ਨਹੀਂ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਾਣੀ ਅਤੇ